Pb91news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਸਰਦਾਰ ਗੁਰਦੀਪ ਸਿੰਘ ਈਟੀਓ ਸਾਹਿਬ ਜੀ, ਸੰਪੂਰਨ ਸਿੰਘ ਸੀਨੀਅਰ ਸਿਟੀਜ਼ਨ, ਸਰਦਾਰ ਗੁਲਜ਼ਾਰ ਸਿੰਘ ਸਾਬਕਾ ਸੈਨਿਕ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਜਸਵੀਰ ਸਿੰਘ ਢਿੱਲੋਂ ਤੇ ਸਮੂਹ ਸਾਹਨੇਵਾਲ ਮੀਡੀਆ ਗਰੁੱਪ ਵੱਲੋਂ ਸਕੂਲ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਮੰਜੀ ਸਾਹਿਬ ਕੋਟਾਂ ਲੁਧਿਆਣਾ ਵਿਖੇ ਸਕੂਲ ਕੈਂਪਸ ਦੇ ਵਿੱਚ ਕੈਂਸਰ ਦੇ ਫ੍ਰੀ ਮੈਡੀਕਲ ਕੈਂਪ ਦੌਰਾਨ ਸਮੂਹ ਸਟਾਫ ਅਤੇ ਕੈਂਪ ਦੇ ਦੌਰਾਨ ਹਾਜ਼ਰ ਸੰਗਤਾਂ ਨੂੰ ਸੁਖਮਨੀ ਸਾਹਿਬ ਜੀ ਦੇ ਫ੍ਰੀ ਸਟੀਕ ਵੰਡੇ ਗਏ। ਸਕੂਲ ਦੇ ਪ੍ਰਿੰਸੀਪਲ ਅਤੇ ਸਮੂਹ ਸਟਾਫ ਵੱਲੋਂ ਸਰਦਾਰ ਮਨਜੀਤ ਸਿੰਘ ਨਿਰਵਾਲ ਜੀ ਦਾ ਤੇ ਜਸਵੀਰ ਸਿੰਘ ਢਿੱਲੋਂ ਕ੍ਰਾਈਮ ਪ੍ਰੈਸ ਦੇ ਸਾਹਨੇਵਾਲ ਮੀਡੀਆ ਗਰੁੱਪ ਦਾ ਧੰਨਵਾਦ ਕੀਤਾ।
ਇੱਕ ਅੱਜ ਦੇ ਕੈਂਪ ਦੇ ਵਿੱਚ ਜਿੱਦਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਈ, ਮੇਰੇ ਕੋਲ ਸਵੇਰੇ ਢਿੱਲੋਂ ਸਾਹਿਬ ਦਾ ਫੋਨ ਆਇਆ, ਜਸਵੀਰ ਸਿੰਘ ਜੀ ਢਿੱਲੋਂ ਜੀ ਦਾ। ਉਹਨਾਂ ਨੇ ਮੈਨੂੰ ਦੱਸਿਆ ਆਪਣੀ ਸੰਸਥਾ ਬਾਰੇ ਕਿ ਜਿੱਦਾਂ ਡਾਕਟਰ ਸਰਦਾਰ ਮਨਜੀਤ ਸਿੰਘ ਨਿਰਵਾਲ ਸਾਹਿਬ ਹੋਣੀ ਨੇ, ਉਹ ਬੜੀ ਸਿੱਖ ਧਰਮ ਨੂੰ ਲੈ ਕੇ ਬੜਾ ਵੱਡਾ ਉਪਰਾਲਾ ਕਰਨ ਜਾ ਰਹੇ ਨੇ। ਪਿਛਲੇ ਲੰਮੇ ਸਮੇਂ ਤੋਂ ਇਹ ਕਾਫੀ ਸੁਖਮਨੀ ਸਾਹਿਬ ਦਾ ਸਟੀਕ ਜਿਹਦੇ ਅਰਥਾਂ ਜਿਹੜੇ ਕਿ ਦੋ ਦੋ ਲਾਈਨਸ ਤੋਂ ਬਾਅਦ ਫਿਰ ਅਰਥ ਕਰੇ ਹੋਏ ਨੇ, ਉਹ ਬਹੁਤ ਵਧੀਆ। ਮੈਨੂੰ ਵੀ ਥੋੜਾ ਜਿਹਾ ਟਾਈਮ ਮੈਂ ਬਰੀਫਲੀ ਦੇਖਿਆ ਬੁੱਕ ਨੂੰ, ਬੜੀ ਲਾਜਵਾਬ ਤੇ ਬੇਮਿਸਾਲ। ਅੱਜ ਇਹਨਾਂ ਨੇ ਵੱਡੀ ਮਾਤਰਾ ਦੇ ਵਿੱਚ, ਮੈਨੂੰ ਲੱਗਦਾ ਸੀ ਕਿ ਸੰਗਤਾਂ ਨੂੰ ਜਿਵੇਂ ਇਹ ਅਸੀਂ ਪਹਿਲਾਂ ਨਹੀਂ ਦੱਸ ਸਕੇ ਸੀ, ਬਟ ਐਟ the spot ਆ ਕੇ ਜਿਉਂ ਹੀ ਅਸੀਂ ਸਟੇਜ ਤੋਂ ਅਨਾਉਂਸ ਕਰਿਆ ਤਾਂ ਬਹੁਤ ਲੋਕਾਂ ਨੇ ਇਸ ਚੀਜ਼ ਦਾ ਫਾਇਦਾ ਲਿਆ ਤੇ ਬੁੱਕਸ ਲੈ ਕੇ ਗਏ ਤੇ ਮੈਨੂੰ ਕਈ ਕਹਿ ਕੇ ਵੀ ਗਏ ਵੀ ਜਿਹੜੀ ਇਹ ਬੁੱਕਸ ਮਿਲ ਗਈਆਂ ਸਾਨੂੰ, ਨਾਲੇ ਤਾਂ ਸਾਨੂੰ ਟ੍ਰੀਟਮੈਂਟ ਫ੍ਰੀ ਮਿਲ ਗਿਆ, ਨਾਲੇ ਅਸੀਂ ਸਿੱਖ ਧਰਮ 'ਚ ਹੁੰਦੇ ਹੋਏ ਸਾਨੂੰ ਸਿੱਖ ਧਰਮ ਦੀ ਇੱਕ ਪੜ੍ਹਨ ਨੂੰ ਬੁੱਕ ਮਿਲੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਮੈਂ ਨਿਰਵਾਲ ਸਾਹਿਬ ਦੀ ਪੂਰੀ ਟੀਮ ਨੂੰ, ਢਿੱਲੋਂ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਇੱਕ ਸੱਦੇ ਤੇ ਸਵੇਰੇ ਗੱਲ ਹੋਈ ਤੇ ਜਦੀ ਸਾਡੇ ਵਿੱਚ ਹਾਜ਼ਰ ਹੋ ਗਏ। ਮੈਂ ਵਿਸ਼ੇਸ਼ ਧੰਨਵਾਦ ਕਰਦਾ ਇਹਨਾਂ ਸਾਰੀ ਟੀਮ ਦਾ।
ਜੀ ਸਰਪੰਚ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅੱਜ ਤੁਹਾਡੇ ਮੀਡੀਆ ਭਾਈਚਾਰੇ ਵੱਲੋਂ ਜਿਹੜੇ ਸੁਖਮਨੀ ਸਾਹਿਬ ਦੇ ਸਟੀਕ ਫ੍ਰੀ ਵੰਡੇ ਗਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੁਰਬਾਣੀ ਇੱਕ ਸ਼ਬਦ ਗੁਰੂ ਆ, ਸਾਨੂੰ ਸ਼ਬਦ ਨਾਲ ਜੋੜਿਆ ਗਿਆ। ਜਦੋਂ ਤੱਕ ਅਸੀਂ ਸ਼ਬਦ ਦੀ ਵਿਆਖਿਆ ਨਹੀਂ ਕਰਾਂਗੇ, ਉਹਦੀ ਖੋਜ ਨਹੀਂ ਕਰਾਂਗੇ, ਤੇ ਜਿਵੇਂ ਕਹਿੰਦੇ ਨੇ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਨਾਲ ਕੁਝ ਨਹੀਂ ਹੁੰਦਾ ਜਦ ਤੱਕ ਉਹਦੀ ਗੰਭੀਰਤਾ ਨਾਲ ਨਹੀਂ ਸੋਚਾਂਗੇ। ਦੂਸਰੀ ਗੱਲ ਇਹ ਆ ਵੀ ਮੈਨੂੰ ਇੱਕ ਬਹੁਤ ਵਧੀਆ ਲੱਗਿਆ ਵੀ ਜਿਹੜੀ ਤੁਹਾਡੀ ਇੱਕ ਬੁੱਕ ਭਾਈ ਮਨਜੀਤ ਸਿੰਘ ਦੀ ਸੰਸਥਾ ਵੱਲੋਂ ਇੱਕ ਸਾਨੂੰ ਬੁੱਕ ਸਾਡੇ ਸਪੁਰਦ ਹੋਈ ਆ, ਜਿਹਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੁੱਖਾਂ ਦੀ ਮਣੀ ਦੇ ਨਾਲ ਨਿਵਾਜਿਆ। ਤੇ ਉਹ ਸੁੱਖਾਂ ਦੀ ਮਣੀ ਦੇ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਉਹਦੇ ਵਿੱਚ ਸਾਨੂੰ ਇਹ ਬੁੱਕ ਜਿਹੜੀ ਮਿਲੀ ਆ, ਇਹਦੇ ਵਿੱਚ ਪੰਕਤੀਆਂ ਦੇ ਨਾਲ ਉਹਦੀ ਪੂਰਨ ਤੌਰ ਤੇ ਵਿਆਖਿਆ ਕੀਤੀ ਗਈ ਹੈ, ਜਿਸ ਨੂੰ ਸੰਗਤ ਪ੍ਰੋਪਰ ਪੂਰਨ ਤੌਰ ਤੇ ਪੜ੍ਹ ਕੇ ਉਹਦੇ ਅਰਥ ਲੈ ਕੇ ਉਹਦਾ ਅਸਲੀ ਨਿਚੋੜ ਗ੍ਰਹਿਣ ਕਰੂਗੀ। ਤਾਂ ਮੇਰੇ ਹਿਸਾਬ ਨਾਲ ਤਾਂ ਇਹ ਜਿਹੜਾ ਉਪਰਾਲਾ ਹੋਇਆ ਤੇ ਇਹ ਜਿਹੜੀ ਪੂੰਜੀ ਸਾਡੇ ਹੱਥਾਂ 'ਚ ਆਈ ਆ, ਇਹ ਬਹੁ ਗੁਣੀ ਆ, ਇਹਦਾ ਕੋਈ ਅੰਤ ਨਹੀਂ ਹੈਗਾ। ਜਿਵੇਂ ਕਹਿੰਦੇ ਕੀ ਰਤਨ, ਕੀਰਤਨ ਦਾ ਕੋਈ ਮੁੱਲ ਨਹੀਂ, ਰਤਨ ਵੀ ਇਹਦੇ ਮੂਹਰੇ ਫਿੱਕੇ ਨੇ। ਗੁਰਬਾਣੀ ਸਾਡੇ ਲਈ ਅਥਾਹ ਇੱਕ ਸਮੁੰਦਰ ਆ ਤੇ ਸਮੁੰਦਰ ਭਾਈ ਮਨਜੀਤ ਸਿੰਘ ਦੀ ਸੰਸਥਾ ਨੇ ਸਮੁੰਦਰ ਦੇ ਵਿੱਚ ਕੁਝ ਕੁ ਅੰਸ਼ ਤਿਆਰ ਕਰਕੇ ਜਿਵੇਂ ਸੁਖਮਨੀ ਸਾਹਿਬ ਜੀ ਦੇ ਅਰਥ ਕਰਕੇ ਸਾਡੇ ਸਪੁਰਦ ਕੀਤੇ ਨੇ। ਬਹੁਤ ਇੱਕ ਵਡਭਾਗਾ ਉਦਮ ਆ ਤੇ ਵਾਹਿਗੁਰੂ ਉਹਨਾਂ ਦੀ ਸੰਸਥਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਤੇ ਐਵੇਂ ਹੀ ਜਿਵੇਂ ਸੁਖਮਨੀ ਸਾਹਿਬ ਦੀ ਮਤਲਬ ਇਹਨਾਂ ਨੇ ਵਿਆਖਿਆ ਕਰਕੇ ਸਾਡੀ ਹੱਥਾਂ ਵਿੱਚ, ਸਾਡੇ ਸੰਗਤ ਦੇ ਘਰਾਂ ਵਿੱਚ ਪਹੁੰਚਾਇਆ, ਤੇ ਬਾਕੀ ਵੀ ਬਾਤ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਆ, ਉਹਨਾਂ ਦਾ ਵੀ ਵਿਆਖਿਆ ਸਹਿਤ ਇਸ ਤਰ੍ਹਾਂ ਦੇ ਇੱਕ ਖਜ਼ਾਨੇ ਸਾਡੇ ਸਪੁਰਦ ਕਰਦੇ ਰਹਿਣ, ਸਾਡੀ ਇਹੀ ਆਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।